ਹਾਂਜੀ, ਲਓ ਫੜੋ ਪਾਣੀ। ਤੇ ਮੇਰਾ ਤਾਂ ਕੰਮ ਹੁਣ ਨਿਬੜਿਆ ਹਜੇ, ਹੁਣ ਨਿਬੇੜ ਕੇ ਆਈ ਆ।
ਅੱਛਾ।
ਕੰਮ ਹੋ ਹੀ ਬਹੁਤ ਜਾਂਦੇ ਆ, ਥੋੜੇ ਥੋੜੇ ਨਾਲ ਨਾ ਇੰਨੇ ਕੰਮ ਹੋ ਜਾਂਦੇ ਆ ਕਿਚਨ ਦੇ, ਬਾਹਲੇ ਹੋ ਜਾਂਦੇ ਆ, ਸੱਚੀ ਗੱਲ ਭਾਈ, ਥੱਕ ਜਾਂਦੇ ਆ ਕਰਦੇ ਕਰਦੇ ਕੰਮ।
ਹੋਰ ਵੀ ਦਰਸ਼ਕੋ, ਕਰਦੇ ਹਾਂ ਗੱਲਬਾਤ ਅੱਜ ਤੁਹਾਡੇ ਨਾਲ। ਨਾ ਕੰਮ ਹਜੇ ਹੁਣ ਨਿਬੜਿਆ?
ਤੇ ਹੋਰ ਹੁਣ ਤੜਕੇ ਤੋਂ ਲੈ ਕੇ ਫਿਰਦੇ ਆਂਗੇ ਹੁਣ ਉਦੋਂ ਬੱਚੇ ਗਏ ਪਹਿਲਾਂ, ਉਹਨਾਂ ਦੀ ਤਿਆਰੀ ਕਰੀ।
ਅੱਛਾ, ਸਾਢੇ ਚਾਰ ਵਜੇ ਦੇ ਉੱਠੇ ਆ ਹਜੇ, ਕੰਮ ਇਸ ਵੇਲੇ ਤੱਕ।
ਕੰਮ ਐਵੇਂ ਲੱਗਦਾ ਛੋਟੇ ਛੋਟੇ ਨਿਬੜਦੇ ਨਹੀਂ, ਬਸ ਪਹਿਲਾਂ ਬੱਚੇ ਗਏ, ਉਹਨਾਂ ਦੀ ਤਿਆਰੀ ਵਿਆਰੀ ਹੁੰਦੀ ਆ, ਟਿਫਨ ਤਿਆਰ ਕਰੋ, ਉਹ ਕਰੋ, ਆਹ ਕਰੋ, ਫਿਰ ਉਸ ਤੋਂ ਬਾਅਦ ਆਪਦਾ ਚੱਲ ਪੈਂਦਾ ਬਸ ਖਾਣਾ ਪੀਣਾ, ਤੇ ਫਿਰ ਭਾਂਡਾ ਟਿੰਡਾ, ਨਹਾਉਣਾ ਧੋਣਾ।
ਘਰ ਦੇ ਕੰਮ ਵੀ ਛੋਟੇ ਛੋਟੇ ਨਾਲ ਬਹੁਤ ਹੋ ਜਾਂਦੇ। ਆਪਾਂ ਕਹਿ ਦਿੰਦੇ ਆ ਬੀਬੀਆਂ ਭੈਣਾਂ ਨੂੰ ਵੀ ਵੀ ਯਾਰ ਕਿਹੜਾ ਕੰਮ ਆ ਘਰੇ, ਹਨਾ, ਕਿਹੜਾ ਕੰਮ ਆ, ਤੇ ਥੋੜ੍ਹੇ ਥੋੜ੍ਹੇ
ਕੈਮਰਾ ਲਾਈ ਬੈਠਾ। ਮੈਂ ਵੀ ਸਤਿ ਸ੍ਰੀ ਅਕਾਲ ਬੁਲਾਉਂਦਾ ਭੈਣਾਂ ਨੂੰ। ਸਤਿ ਸ੍ਰੀ ਅਕਾਲ ਭੈਣੋ ਸਾਰੀਆਂ ਨੂੰ। ਆਪਣੇ ਬੀਬੀਆਂ ਭੈਣਾਂ ਦੇ ਕੰਮਾਂ ਦਾ ਤੁਹਾਨੂੰ ਪਤਾ ਹੀ ਆ ਹਨਾ, ਕਿੱਦਾਂ ਦੇ ਹੁੰਦੇ ਆ, ਸਾਰਾ ਦਿਨ ਚੱਲਦੇ ਹੀ ਰਹਿੰਦੇ ਆ ਹਨਾ। ਤੇ ਫਿਰ ਭਾਵੇਂ ਦੀ ਆਪਾਂ ਨੂੰ ਐਂ ਨਹੀਂ ਪਤਾ ਲੱਗਦਾ ਹੁੰਦਾ ਨਿੱਕੇ ਨਿੱਕੇ ਕੰਮਾਂ ਦਾ ਵੀ ਕਿੱਧਰੋਂ ਜੋ ਨਿਕਲੀ ਜਾਂਦੇ ਰਹਿੰਦੇ ਹੈਗੇ। ਤੇ
ਕੰਮ ਥੋੜ੍ਹੇ ਥੋੜ੍ਹੇ ਨਾ ਬਹੁਤ ਹੋ ਜਾਂਦੇ ਬੀਬੀਆਂ ਭੈਣਾਂ ਦੇ ਵੀ। ਆਪਾਂ ਕਹਿ ਦਿੰਦੇ ਹਾਂ, ਊਂ ਕਹਿਣਾ ਵੀ ਸੌਖਾ ਲੱਗਦਾ ਵੀ ਯਾਰ ਘਰੇ ਕੀ ਕੰਮ ਹੈ, ਘਰੇ ਕੀ ਕੰਮ ਹੈ, ਤੇ ਕੰਮ ਸਾਰਾ ਦਿਨ ਨਿਬੜਦੇ ਨਹੀਂ ਹੈਗੇ, ਪਤਾ ਲੱਗਦਾ ਘਰੇ ਤੋਂ ਹੈ ਨਾ ਵੀ ਸਾਰਾ ਦਿਨ ਥੋੜ੍ਹੇ ਥੋੜ੍ਹੇ ਜਿਹੇ ਨਾਲ ਸਾਰਾ ਦਿਨ ਹੀ ਬੰਦੇ ਨੂੰ ਕੰਮ ਨਿਬੜਦੇ ਨਹੀਂ ਹੈਗੇ ਬੁੜੀਆਂ ਦੇ, ਬਹੁਤ ਹੋ ਜਾਂਦੇ ਬੀਬੀਆਂ ਭੈਣਾਂ ਦੇ ਕੰਮ।
ਹਾਂ, ਕਈ ਵਾਰੀ ਬੰਦੇ ਤਾਂ ਕਹਿ ਹੀ ਦਿੰਦੇ ਹੁੰਦੇ ਆ, ਇੱਥੇ ਕੀ ਕਰੀ ਜਾਂਦੇ ਹੋ ਤੁਸੀਂ, ਇੰਨਾ ਕਿਹੜਾ ਕੰਮ ਆ। ਕੰਮ ਤਾਂ ਚੱਲ ਵੀ ਜਾਂਦੇ ਰਹਿੰਦੇ, ਵਾਹਵਾ ਹੀ ਕੰਮ ਹੋ ਜਾਂਦੇ ਆ।
ਅਤੇ ਮੈਨੂੰ ਲੱਗਦਾ ਵੀ ਸਾਢੇ ਚਾਰ ਵਜੇ ਦੀ ਤੂੰ ਉੱਠੀ ਆ, ਅਤੇ ਉਦੋਂ ਦਾ ਹੀ ਮੈਂ ਜਾਗਦਾ ਪਿਆ ਸੀਗਾ, ਵੈਸੇ ਮੁੜ ਕੇ ਅੱਖ ਤਾਂ ਲੱਗਦੀ ਨਹੀਂ ਹੈਗੀ। ਅਤੇ ਥੋੜ੍ਹੇ ਥੋੜ੍ਹੇ ਨਾਲ ਦੇਖ ਲਾ ਵੀ ਹੁਣ ਮਾੜੇ ਜਿਹੇ ਵਿਹਲੇ ਹੋਏ ਆ ਨਾ, ਫਿਰ ਬੱਚੇ ਤੁਰੇ ਪਹਿਲਾਂ ਸੱਤ ਛੇ ਵਜੇ ਦੇ ਨਾਲ ਉਹ ਗਏ ਕੰਮਾਂ 'ਤੇ, ਪਹਿਲਾਂ ਉਹਨਾਂ ਨੂੰ ਰੋ ਘੰਟਾ ਡੂਢ ਘੰਟਾ ਲੱਗ ਜਾਂਦਾ ਰੋਟੀ ਪਾਣੀ ਦਾ ਤਿਆਰ ਕਰਨ ਤੋਂ ਨਾ।
ਕੰਮ ਐਵੇਂ ਹੀ ਲੱਗਦਾ ਭੈਣੇ, ਥੋੜ੍ਹੇ ਥੋੜ੍ਹੇ ਨਾ ਹੋ ਹੀ ਜਾਂਦੇ ਰਹਿੰਦੇ ਆ। ਹੋਰ ਲੱਗ ਜਾਂਦਾ ਘੰਟਾ ਤਾਂ, ਦੋ ਘੰਟੇ ਤਾਂ ਜਵਾਕਾਂ ਦੇ ਲੱਗ ਜਾਂਦੇ, ਉਦੋਂ ਬਾਅਦ ਆਪਣਾ ਹੋ ਜਾਂਦਾ, ਫਿਰ ਐਂ ਤਾਂ ਕੰਮ ਤਾਂ ਚੱਲੀ ਜਾਂਦੇ ਰਹਿੰਦੇ ਆ।
ਹਾਂ, ਫਿਰ ਨਹਾਤੇ ਧੋਤੇ, ਫਿਰ ਪਾਠ ਕੀਤਾ, ਫਿਰ ਉਹ ਤੋਂ ਬਾਅਦ ਰੋਟੀ ਪਾਣੀ ਆਪਦੀ ਹੋ ਜਾਂਦੀ ਹੈ ਤਿਆਰ ਕਰਨੀ, ਆਪਦੀ ਖਾਧੀ ਰੋਟੀ ਪਾਣੀ, ਫਿਰ ਬਸ ਇੰਨੇ ਦੋ ਵੱਜ ਜਾਂਦੇ ਆ।
ਨਹਾਉਣਾ, ਪਾਠ ਕਰਨਾ, ਫਿਰ ਕਿੰਨਾ ਕੰਮ ਹੋ ਜਾਂਦਾ। ਹੂੰ, ਚੱਲੀ ਜਾਂਦਾ ਕੰਮ ਤਾਂ ਬਸ ਸਾਰਾ ਦਿਨ।
ਐਂ ਲਾ ਹੁਣ ਤਿੰਨ ਚਾਰ ਵੱਜ ਗਏ ਬਸ ਕੰਮ ਧੰਦਾ ਜਿਹਾ ਹੁਣ ਮਾੜੇ ਜਿਹੇ ਵਿਹਲੇ ਹੋਏ, ਹੁਣ ਮਾੜਾ ਜਿਹਾ ਚੱਲ ਮੈਂ ਕਿਹਾ ਭਾਈਆਂ ਨਾਲ ਭੈਣਾਂ ਨਾਲ ਕਰਦੇ ਹਾਂ ਗੱਲਬਾਤ।
ਹਾਂ ਬਸ ਹੁਣ ਬਸ ਸ਼ਾਮ ਦਾ ਚੱਲ ਪੂਗਾ ਥੋੜ੍ਹਾ ਜਿਹਾ, ਹੁਣ ਚਾਹ ਪਾਣੀ ਪੀਵਾਂਗੇ ਇੰਨੇ ਬਸ ਸ਼ਾਮ ਦਾ ਚੱਲ ਪੂਗਾ।
ਇੰਨੇ ਨੂੰ ਹੁਣ ਸ਼ਾਮ ਨੂੰ ਰੋਟੀ ਪਾਣੀ ਤਿਆਰ ਕਰਨਾ ਹੋਊ।
ਹੂੰ। ਹੋਰ ਭੈਣਾਂ ਦੱਸੋ ਤੁਸੀਂ ਵੀ ਆਪਣੇ ਇੰਡੀਆ 'ਚ ਕਿੰਨੀ ਕੁ ਠੰਡ ਪੈ ਗਈ? ਇੱਥੇ ਤਾਂ ਸਨੋ ਪੈਣੀ ਸ਼ੁਰੂ ਹੋ ਗਈ, ਤੇ ਬਾਕੀ ਪਤਾ ਹੀ ਹੈ ਬਸ ਹੁਣ ਇੱਥੇ ਤਾਂ ਸਨੋ ਪਊਗੀ।
ਇੰਡੀਆ 'ਚ ਵੀ ਲੇਟ ਹੀ ਕਹਿੰਦੇ ਐਤਕੀ ਠੰਡ ਹੁਣ ਮਾੜੀ ਮੋਟੀ ਸ਼ੁਰੂ ਹੋਊ, ਬਹੁਤ ਗਰਮੀ ਰਹੀ ਹੈ ਹੈ ਨਾ।
ਹਾਂ, ਹੁਣ ਕਹਿੰਦੇ ਆ ਕਿ ਵੀ ਹੁਣ ਠੰਡ ਜਿਹੀ ਹੋ ਗਈ ਥੋੜ੍ਹੀ ਜਿਹੀ। ਤੇ
ਅਤੇ ਇੱਥੇ ਤਾਂ ਹੁਣ ਸਾਡੇ ਕੋਲੇ ਅੱਜ ਸਨੋ ਪਈ ਹੈ ਥੋੜ੍ਹੀ ਥੋੜ੍ਹੀ, ਦੋ ਤਿੰਨ ਦਿਨਾਂ ਦੀ ਪੈਂਦੀ ਹੈਗੀ, ਉਹ ਇਹ ਤੋਂ ਪਹਿਲਾਂ ਹੈ ਨਹੀਂ ਸੀਗੀ। ਹੋਰ ਥਾਵਾਂ 'ਚ ਕਈ ਥਾਵੀਂ ਬਹੁਤ ਜ਼ਿਆਦਾ ਪਈ ਹੈ ਕਨੇਡਾ ਦੇ ਵਿੱਚ, ਮਹੀਨਾ ਹੋ ਗਿਆ ਪੈਂਦੀ ਨੂੰ।
ਤੇ ਸਾਡੇ ਕੋਲ ਥੋੜ੍ਹੀ ਜਿਹੀ ਘੱਟ ਹੈਗੀ, ਫਿਰ ਖੁਰ ਜਾਂਦੀ।
ਆਪਣੇ ਬਹੁਤ ਘੱਟ ਪਈ ਆ, ਆਪਣੇ ਤਾਂ ਅੱਜ ਪਈ ਸੀ ਥੋੜੀ ਜਿਹੀ, ਵੇਖ ਲਓ ਖੁਰ ਵੀ ਗਈ, ਇੱਧਰ ਵੀ ਖੁਰ ਗਈ।
ਹਾਂ, ਮੀਂਹ ਪੈ ਜਾਂਦਾ, ਖੁਰ ਜਾਂਦੀ ਹੈ। ਉੱਦਣ ਪਈ ਕੱਲ੍ਹ ਪਰਸੋਂ, ਉੱਦਣ ਮੀਂਹ ਪੈ ਗਿਆ, ਆਥਣ ਨੂੰ ਸਾਰੀ ਸਾਫ਼ ਹੋ ਗਈ।
ਹਾਂ। ਹਮ।
ਤੇ ਵੀ ਵਧੀਆ ਚੱਲ ਹਜੇ ਕੰਮ ਧੰਦਾ ਵਧੀਆ ਚੱਲੀ ਜਾਂਦਾ, ਡੰਗਾ ਲਈ ਜਾਂਦਾ ਨਾ।
ਆਪਣੇ ਤਾਂ ਘੱਟ ਪੈਂਦੀ ਇੱਧਰ, ਉੱਧਰ ਤਾਂ ਬਾਹਲੀ ਪੈਂਦੀ ਆ, ਕੈਲਗਰੀ ਬਹੁਤ ਪੈਂਦੀ ਆ, ਜ਼ਿਆਦਾ ਸਨੋ ਪੈਂਦੀ ਆ ਇੱਧਰ, ਆਪਣੇ ਘੱਟ ਪੈਂਦੀ ਆ।
ਹੂੰ।
ਆਪਣੇ ਤਾਂ ਠੀਕ ਹੀ ਰਿਹਾ, ਅੱਜ ਥੋੜੀ ਜਿਹੀ ਪਈ ਹੈਗੀ, ਵੈਸੇ ਠੀਕ ਰਿਹਾ ਆਪਣੇ ਤਾਂ ਮੌਸਮ।
ਤੇ ਆਪਾਂ ਕਨੇਡਾ ਦੀਆਂ ਗੱਲਾਂ ਬਾਤਾਂ ਕਰਾਂਗੇ ਕਿਸੇ ਦਿਨ ਐਸੇ ਦਿਨ ਅਗਲੇ ਬਲੌਗ ਦੇ ਵਿੱਚ। ਤੇ ਤੁਸੀਂ ਲਾਇਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦੀ ਲੱਗੀ ਵੀਡੀਓ ਆਪਣੀ। ਤੇ ਆਪਾਂ ਪਾਇਆ ਕਰਾਂਗੇ ਫਿਰ, ਆਪਾਂ ਕਨੇਡਾ ਦੇ ਬਾਰੇ ਦੱਸਾਂਗੇ ਵੀ ਆਉਣਾ ਚਾਹੀਦਾ ਇੱਥੇ ਬੱਚਿਆਂ ਨੂੰ ਕਿ ਨਹੀਂ ਆਉਣਾ ਚਾਹੀਦਾ, ਕੀ ਫਾਇਦਾ ਹੈ ਜਾਂ ਕੀ ਨਹੀਂ ਫਾਇਦਾ, ਹੈ ਨਾ। ਇਹ ਜਿਹੀਆਂ ਗੱਲਾਂ ਬਾਤਾਂ ਆਪਾਂ ਸਾਰੀਆਂ, ਜਿਹੜਾ ਕੁਛ ਦੇਖਿਆ ਆਪਾਂ ਇੱਥੇ, ਕਿੱਦਾਂ ਦਾ ਮਾਹੌਲ ਹੈ, ਕੀ ਚੱਲ ਰਿਹਾ, ਇਹਦੇ ਬਾਰੇ ਬਾਰੇ ਜ਼ਰੂਰ ਆਪਾਂ ਵਿਚਾਰ ਕਰਾਂਗੇ ਤੁਹਾਡੇ ਨਾਲ ਸਾਂਝੇ।
ਬਾਕੀ ਜੇ ਸਾਨੂੰ ਗੱਲਾਂ ਬਾਤਾਂ ਸਾਨੂੰ ਵਧੀਆ ਲੱਗੀਆਂ ਤਾਂ ਸਬਸਕ੍ਰਾਈਬ ਕਰਿਓ,
ਹਾਂ, ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਭਰਾ ਭੈਣੋ, ਤੇ ਆਪਾਂ ਗੱਲਾਂ ਬਾਤਾਂ ਤੁਹਾਡੇ ਨਾਲ ਇਹੋ ਜਿਹੀਆਂ ਕਰਾਂਗੇ ਜ਼ਰੂਰ।
ਸ਼ੇਅਰ ਕਰਿਓ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।